ਜਿਵੇਂ ਕਿ ਦੇਸ਼ ਨੇ ਬਹੁਤ ਤਰੱਕੀ ਕੀਤੀ ਹੈ, ਅੱਜ ਪਹਿਲਾਂ ਨਾਲੋਂ ਕਾਫੀ ਸਿਸਟਮ ਬਦਲ ਚੁੱਕਾ। ਜਦੋਂ ਕਿਸੇ ਵੇਲੇ ਲੱਕੜਾਂ ਲੋਕ ਜੰਗਲ ਚੋਂ ਲਿਆ ਕੇ, ਦਰਖਤਾਂ ਦੀਆਂ ਲਿਆ ਕੇ ਜਾਲਦੇ ਸੀ, ਉਸ ਤੋਂ ਬਾਅਦ ਹੌਲੀ ਹੌਲੀ ਤਰੱਕੀ ਹੋਈ, ਲੋਕਾਂ ਨੇ ਪਸ਼ੂ ਰੱਖੇ, ਪਸ਼ੂਆਂ ਦੇ ਗੋਹੇ ਤੋਂ ਵੀ ਜਿਹੜੇ ਪਾਥੀਆਂ ਪੱਥ ਕੇ ਉਹਨੂੰ ਵੀ ਜਾਲ ਕੇ ਆਪਣਾ ਜਿਹੜਾ ਘਰ ਦਾ ਗੁਜ਼ਾਰਾ ਕੀਤਾ ਜਾਂਦਾ। ਹੌਲੀ ਹੌਲੀ ਗੈਸ ਆਈ, ਗੈਸ ਮਹਿੰਗਾ ਬਹੁਤ ਸੀ ਪਹਿਲਾਂ, ਕਿਸੇ ਵੇਲੇ ਬਹੁਤ ਅਮੀਰ ਲੋਕਾਂ ਤੱਕ ਪਹੁੰਚ ਸੀ ਗੈਸ, ਤੇ ਅੱਜ ਗੈਸ ਆਮ ਹੋ ਚੁੱਕਾ ਹੈ, ਹਰ ਘਰ ਦਾ ਸ਼ਿੰਗਾਰ ਬਣ ਚੁੱਕਾ, ਹਰ ਘਰ ਦੀ ਸਹੂਲਤ ਬਣ ਚੁੱਕੀ। ਹੁਣ ਤੇ ਪੰਜਾਬ ਦੇ ਵਿੱਚ ਪਾਈਪ ਸਿਸਟਮ ਵੀ ਆ ਚੁੱਕਾ ਹੈ, ਹੌਲੀ ਹੌਲੀ ਘਰਾਂ ਦੇ ਵਿੱਚ ਪਾਈਪ ਦੇ ਨਾਲ ਗੈਸ ਦੀ ਸਰਵਿਸ ਵੀ ਹੋ ਚੁੱਕੀ ਆ। ਪਰ ਇਸ ਪਿੰਡ ਚੀਮਾ ਖੁਰਦ ਦੇ ਅੰਦਰ ਉਹ ਪੁਰਾਣਾ ਕਲਚਰ, ਪੁਰਾਣਾ ਸੱਭਿਆਚਾਰ ਅੱਜ ਵੀ ਦੇਖਣ ਨੂੰ ਮਿਲ ਰਿਹਾ ਕਿ ਬੀਬੀਆਂ ਜਿਹੜੀਆਂ ਘਰ ਦੇ ਪਸ਼ੂਆਂ ਦੇ ਗੋਹੇ ਨੂੰ ਜਿਹੜਾ ਵਰਤੋਂ ਦੇ ਵਿੱਚ ਲਿਆ ਕੇ ਉਹਦੀਆਂ ਪਾਥੀਆਂ ਪੱਥ ਕੇ ਉਹਨੂੰ ਜਾਲਣ ਦੇ ਲਈ ਇੱਕ ਬਾਲਣ ਦਾ ਰੂਪ ਵੀ ਜਿਹੜਾ ਤਿਆਰ ਕੀਤਾ ਜਾ ਰਿਹਾ। ਉਹ ਤੁਹਾਨੂੰ ਦਿਖਾਵਾਂਗੇ ਇਹ ਪਾਥੀਆਂ ਕਿਵੇਂ ਪੱਥੀਆਂ ਜਾਂਦੀਆਂ। ਬਹੁਤ ਸਾਰੇ ਲੋਕਾਂ ਨੇ ਤਾਂ ਜੇ ਪਾਥੀਆਂ ਪੱਥਦੇ ਨਹੀਂ ਲੋਕ ਦੇਖੇ ਹੋਣਗੇ। ਇਹ ਇਸ ਤਰ੍ਹਾਂ ਇਹ ਜਿਹੜਾ ਗੋਹਾ ਹੈ ਉਹ ਪਸ਼ੂਆਂ ਦਾ, ਉਹਨੂੰ ਇਕੱਠਾ ਕਰਕੇ ਇੱਕ ਜਗ੍ਹਾ ਕਰ ਲਿਆ ਜਾਂਦਾ, ਤਾਂ ਉਹਦੀਆਂ ਪਾਥੀਆਂ ਇਸ ਤਰ੍ਹਾਂ ਉਹਨੂੰ ਨਰਮ ਕਰਕੇ, ਕਈ ਵਾਰੀ ਤਾਂ ਇਹਦੇ ਵਿੱਚ ਤੂੜੀ ਵੀ ਰਲਾਈ ਜਾਂਦੀ ਆ, ਤੇ ਇਹਦੀਆਂ ਪਾਥੀਆਂ ਜਿਹੜੀਆਂ ਇਸ ਤਰ੍ਹਾਂ ਜਿਹੜੇ ਆ ਇਹ ਇੱਦਾਂ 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 ਕਰਕੇ ਰਲਾ ਕੇ ਗੋਹੇ ਨੂੰ, ਤੇ ਇਹਦੀ ਇੱਦਾਂ ਇਹ ਇਹਨੂੰ ਕਹਿ ਦਿੰਦੇ ਨੇ ਪਾਥੀ। ਪਾਥੀ ਪੱਥ ਕੇ ਤੇ ਇਸ ਤਰੀਕੇ ਦੇ ਨਾਲ ਇਹ ਲਾਈਨ ਦੇ ਵਿੱਚ ਲਾ ਲਈ ਜਾਂਦੀ ਆ। ਆਹ ਦੇਖੋ, ਇਹ ਫਿਰ ਇਹਨੇ ਸੁੱਕ ਜਾਣਾ ਹੈਗਾ, ਸੁੱਕਣ ਤੋਂ ਬਾਅਦ ਫਿਰ ਇਹ ਇਕੱਠੀਆਂ ਕੀਤੀਆਂ ਜਾਂਦੀਆਂ ਉਹਨੂੰ ਇਸ ਤਰ੍ਹਾਂ ਜਿਹੜਾ ਇਸ ਤਰ੍ਹਾਂ ਇਹ ਇੱਕ ਇਕੱਠਾ ਇਕੱਠੀਆਂ ਕੀਤੀਆਂ ਜਾਂਦੀਆਂ ਪਾਥੀਆਂ। ਪਾਥੀਆਂ ਤੋਂ ਇਕੱਠੀਆਂ ਕਰਨ ਤੋਂ ਬਾਅਦ ਇਹ ਇੱਦਾਂ ਲਗਾਈਆਂ ਜਾਂਦੀਆਂ ਹੈਗੀਆਂ। ਤੇ ਬੀਬੀਆਂ ਨੂੰ ਵੀ ਪੁੱਛਾਂਗੇ ਆਪਾਂ ਵੀ ਇਹ ਜਿਹੜਾ ਹੈਗਾ ਆ ਪਾਥੀਆਂ ਜਿਹੜਾ। ਭੈਣ ਜੀ ਜੈ ਗੁਰਦੇਵ, ਠੀਕ ਹੋ ਭੈਣ ਜੀ?
ਹਾਂਜੀ ਹਾਂਜੀ।
ਜਿਹੜਾ ਇਹ ਪਾਥੀਆਂ ਤੁਸੀਂ ਪੱਥੀਆਂ ਹੈਗੀਆਂ, ਉਹ ਭੈਣ ਜੀ ਹੁਣੀ ਪਾਥੀਆਂ ਪੱਥਦੇ ਪਏ ਆ, ਜਿੱਦਾਂ ਆਹ ਦੋ ਪਾਥੀਆਂ ਇਕੱਠੀਆਂ ਕਰ ਦਿੰਦੇ ਆ, ਇਹਨੂੰ ਕੀ ਕਹਿੰਦੇ ਭਲਾ?
ਜੋੜ।
ਜੋੜ ਕਹਿ ਦਿੰਦੇ ਆ। ਜਿਹੜਾ ਆਲੇ ਦੁਆਲੇ ਬਾਰਡਰ ਬਣਾਇਆ ਤੁਸੀਂ, ਇਹਨੂੰ ਕੀ ਕਹਿ ਦਿੰਦੇ ਆ?
ਇਹਨੂੰ ਘਰੂਟ ਕਹਿੰਦੇ ਆ।
ਹੈਂ?
ਘਰੂਟ ਲਾਈਦਾ ਸੀ। ਹਾਂ ਹਾਂ, ਘਰੂਟ ਲਾਈਦਾ।
ਅੱਛਾ ਭੈਣ ਜੀ, ਆ ਆ ਜਿੱਦਾਂ ਹੁਣ ਆਹ ਤੁਸੀਂ ਇਦਾਂ ਬਣਾਤਾ, ਇਦਾਂ ਕੋਨ ਜਿਹਾ ਬਣਾਤਾ ਹੈ, ਇਹਨੂੰ ਕੀ?
ਗਹੂੜੀ।
ਗਹੂੜੀ ਕਹਿ ਦਿੰਦੇ ਆ।
ਹਾਂਜੀ।
ਇਹਨੂੰ ਗਹੂੜੀ ਕਹਿ ਦਿੰਦੇ ਆ। ਇਹਨੂੰ ਜੋੜਾ ਕਹਿ ਦਿੰਦੇ, ਕੀ ਕਹਿੰਦੇ ਇਹਨੂੰ?
ਜੋੜ ਲਾਏ ਆ।
ਜੋੜ। ਤੇ ਇਹਨੂੰ ਕਹਿ ਦਿੰਦੇ ਆ ਘਰੂਟ, ਮਤਲਬ ਇਹ ਬਾਰਡਰ ਬਣ ਜਾਂਦਾ।
ਘਰੂਟ ਲਾਏ।
ਤੇ ਇਸ ਤਰੀਕੇ ਦੇ ਨਾਲ ਇਹ ਜਿਹੜਾ ਪਸ਼ੂਆਂ ਦੇ ਗੋਹੇ ਨੂੰ ਵਰਤੋਂ ਦੇ ਵਿੱਚ ਲਿਆ ਕੇ ਇੱਕ ਬਾਲਣ ਦਾ ਜਿਹੜਾ ਉਹ ਕੰਮ ਲਿਆ ਜਾਂਦਾ, ਤੇ ਇਹਨੂੰ ਫਿਰ ਇੱਕ ਘਰਾਂ ਦੇ ਵਿੱਚ ਜਿਹੜਾ ਖਾਣਾ ਤਿਆਰ ਕੀਤਾ। ਇਹ ਜਿਹੜੀ ਪਾਥੀ ਹੈਗੀ ਆ, ਇਹਨੂੰ ਕੀ ਪਾਥੀ ਕਹਿੰਦੇ?
ਹਾਂਜੀ, ਪਾਥੀ।
ਅੱਛਾ, ਜੇ ਪਾਥੀ ਟੁੱਟ ਜਾਵੇ ਤਾਂ ਉਹਨੂੰ ਕੀ ਕਹਿੰਦੇ ਆ? ਜਦੋਂ ਕਈ ਵਾਰੀ ਪਾਥੀ ਇੱਕ ਸਿੱਧੀ ਰੱਖ ਕੇ ਉਹਦੇ ਤੇ ਦੂਜੀ ਪਾਥੀ, ਹੈਂ,
ਗੋਟੇ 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 ਗੋਟੇ।
ਉਹਨੂੰ ਗੋਟਾ ਕਹਿ ਦਿੱਤਾ ਜਾਂਦਾ।
ਤੇ ਇਹ ਇਹ ਨਾ ਇਸ ਤਰੀਕੇ ਦੇ ਨਾਲ ਤੁਸੀਂ ਇਸ ਦੇਖੋਗੇ ਸਾਰੇ ਪਾਸੇ, ਇੱਧਰਲੇ ਪਾਸੇ ਵੀ ਦੇਖੋਗੇ, ਇਹ ਭੈਣ ਜੀ ਹੁਣੀ ਪਾਥੀਆਂ ਪੱਥ ਰਹੀਆਂ। ਇੱਧਰਲੇ ਪਾਸੇ ਵੀ ਦੇਖੋਗੇ ਇਸ ਤਰੀਕੇ ਦੇ ਨਾਲ ਇਹ ਏਰੀਏ ਦੇ ਵਿੱਚ ਇੱਦਾਂ ਪਾਥੀਆਂ ਪੱਥਣ ਦੇ ਲਈ ਬਹੁਤ ਵਧੀਆ ਬਣਾਇਆ ਹੋਇਆ ਇਸ ਪਿੰਡ ਦੇ ਵਿੱਚ। ਤੇ ਉਹ ਭੈਣ ਜੀ ਹੁਣੀ ਵੀ ਪਾਥੀਆਂ ਪੱਥ ਰਹੇ, ਤੁਹਾਨੂੰ ਉਹ ਦਿਖਾਵਾਂਗੇ ਤੇ ਹਨਾ। ਤੇ ਭੈਣ ਜੀ ਹੁਣਾਂ ਨੂੰ ਵੀ ਆਪਾਂ ਪੁੱਛ ਲਵਾਂਗੇ, ਨਾਲ ਬੱਚੇ ਵੀ ਇੱਥੇ ਮੌਜੂਦ ਹੁੰਦੇ ਨੇ, ਦੇਖਦੇ ਨੇ। ਭੈਣ ਜੀ, ਤੁਸੀਂ ਵੀ ਪਾਥੀਆਂ ਪੱਥੀਆਂ ਕਦੀ ਇੱਦਾਂ
ਹਾਂਜੀ, ਉਹ ਪੱਥਦੀ ਉੱਥੇ।
ਤੁਹਾਡੀਆਂ ਉਧਰ? ਅੱਛਾ, ਇਹ ਜਿੱਦਾਂ ਵੱਖਰਾ ਵੱਖਰਾ ਏਰੀਆ ਵੀ ਇੱਦਾਂ ਗਰੂਟ ਜਿਹਾ ਬਣਾ ਕੇ ਇਹਨੂੰ ਏਰੀਆ ਵੱਖਰਾ ਵੀ ਬਣਾ ਲੈਂਦੇ ਆਪਣਾ ਆਪਣਾ, ਹਨਾ?
ਹਾਂਜੀ, ਆਪਣਾ ਪਿੜ ਬਣਾ ਲੈਂਦੇ ਆ।
ਉਹਨੂੰ ਪੈੜ ਕਹਿੰਦੇ ਆ। ਅੱਛਾ, ਤੇ ਇਹ ਜਿਹੜਾ ਇਹ ਜਾਲ ਦੇ ਕਿੱਦਾਂ, ਇਹਨੂੰ ਗੈਸ ਵਾਲੇ ਚੁੱਲ੍ਹੇ ਦੇ ਉੱਤੇ ਰੱਖ ਕੇ ਗਾਲਦੇ ਜਲਦੇ?
ਪਿੜ। ਨਹੀਂ ਨਹੀਂ, ਉਹ ਮਿੱਟੀ ਦਾ ਚੁੱਲ੍ਹਾ ਬਣਾ ਕੇ ਉਹਦੇ ਵਿੱਚ।
ਅੱਛਾ, ਮਿੱਟੀ ਦਾ ਚੁੱਲ੍ਹਾ ਇੱਦਾਂ ਇੱਟਾਂ ਕਰਕੇ ਉਹਨੂੰ ਲਿਪ ਕੇ, ਹਨਾ, ਤੇ ਉਹ ਉਹਨੂੰ ਕੀ ਕਹਿ ਦਿੰਦੇ ਆ?
ਹਾਂਜੀ, ਲਿਪ। ਚੁੱਲ੍ਹਾ ਭੱਠੀ।
ਅੱਛਾ, ਚੁੱਲ੍ਹੇ ਦੇ ਉੱਤੇ ਜਿਹੜਾ ਸਬਜ਼ੀ ਬਣਾਉਂਦੇ, ਦਾਲ ਬਣਾਉਂਦੇ ਜਾਂ ਚਾਹ ਬਣਾਉਂਦੇ ਆ, ਤੇ ਜਿਹੜਾ ਭੱਠੀ ਉਹਦੇ ਤੇ ਕੀ ਬਣਾਉਂਦੇ?
ਉਹਦੇ ਤੇ ਰੋਟੀ।
ਹਾਂ, ਉਹਦੇ ਤੇ ਰੋਟੀਆਂ ਬਣਾਉਂਦੇ ਆ। ਤਵੀ, ਉਹ ਇੱਕ ਤਵੀ ਦੇ ਉੱਤੇ ਕਿੰਨੀਆਂ ਕੁ ਰੋਟੀਆਂ ਪੈ ਜਾਂਦੀਆਂ?
ਚਾਰ।
ਚਾਰ ਰੋਟੀਆਂ ਇਕੱਠੀਆਂ ਪੈ ਜਾਂਦੀਆਂ। ਗੈਸ ਦੇ ਉੱਤੇ ਜਦੋਂ ਤਵਾ ਇੱਕ ਰੱਖਿਆ ਜਾਂਦਾ, ਉਹਦੇ ਤੇ ਇੱਕ ਰੋਟੀ ਪੈਂਦੀ ਆ। ਤੇ ਜਿਹੜਾ ਇਹ ਜਦੋਂ ਅਸੀਂ ਪਾਥੀਆਂ ਨਾਲ ਜਾਲਦੀਆਂ ਬੀਬੀਆਂ, ਉਹ ਜਿਹੜੀ ਭੱਠੀ ਹੁੰਦੀ ਆ, ਚੁੱਲ੍ਹਾ ਭੱਠੀ, ਤੇ ਉਹਦੇ ਤੇ ਉਹਦੇ ਤੇ ਚਾਰ ਪੰਜ ਰੋਟੀਆਂ ਜਿਹੜੀਆਂ ਇਕੱਠੀਆਂ ਵੀ ਪੈ ਜਾਂਦੀਆਂ।
ਹਾਂਜੀ।
ਭੈਣ ਜੀ, ਇਹ ਅੱਜ ਵੀ ਬੜਾ ਮਾਹੌਲ ਪਿੰਡਾਂ ਦਾ ਬਹੁਤ ਸੋਹਣਾ ਤੁਸੀਂ ਦੇਖ ਰਹੇ ਹਾਂ ਅਸੀਂ ਕਿ ਕਿੱਦਾਂ ਤੁਸੀਂ ਪਾਥੀਆਂ ਪੱਥ ਰਹੀਆਂ ਬੀਬੀਆਂ ਭੈਣਾਂ ਇਕੱਠੀਆਂ। ਸ਼ਹਿਰਾਂ 'ਚ ਵੀ ਇੱਦਾਂ ਦਾ ਮਾਹੌਲ ਨਹੀਂ ਹੈਗਾ।
ਹਾਂਜੀ, ਇਹ ਜਿੱਦਾਂ ਸਿਆਲਾਂ ਤੋਂ ਸੁ- ਸੁੱਟਣਾ ਸ਼ੁਰੂ ਕਰ ਦਿੰਦੇ ਆ।
ਹੂੰ
ਇਹਨੂੰ ਸਨੇਰ ਕਹਿੰਦੇ ਆ ਫੇ।
ਹੈਂ ਸਨੇ ਜਿਹੜਾ ਗੋਹਾ ਜਮ੍ਹਾਂ ਕੀਤਾ ਜਾਂਦਾ।
ਇਹ ਸਨੇਰ ਕਹਿੰਦੇ ਇਹਨੂੰ, ਆ ਢੇਰ ਨੂੰ। ਇਹਨੂੰ ਸਨੇਰ। ਫੇਰ ਉਹ ਤਾਜ਼ਾ ਪਾ ਕੇ ਜਾਂ ਪਾਣੀ ਪਾ ਕੇ ਪੱਥ ਦਿੰਦੇ ਆ।
ਅੱਛਾ, ਉਹਨੂੰ ਹਾਂ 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 ਹਾਂ।
ਏਦਾਂ।
ਅੱਛਾ ਭੈਣ ਜੀ, ਜਿੱਦਾਂ ਪੁਰਾਣੇ ਸਮਿਆਂ ਦੇ ਵਿੱਚ ਬੀਬੀਆਂ ਇੱਦਾਂ ਇਕੱਠੀਆਂ ਬੈਠ ਕੇ ਦਰੀਆਂ ਬੁਣਦੀਆਂ ਸੀਗੀਆਂ, ਖੇਸੀਆਂ ਬੁਣਦੀਆਂ ਸੀਗੀਆਂ, ਜਿਹੜੀਆਂ ਉਹ ਹੋਰ ਵੀ ਕੱਪੜੇ ਬੁਣਦੀਆਂ ਹੁੰਦੀਆਂ ਸੀ, ਉਹ ਅੱਜ ਵੀ ਪਿੰਡਾਂ ਦੇ ਵਿੱਚ ਇੱਦਾਂ ਦੇਖਣ ਨੂੰ ਕਿਤੇ ਕਿਤੇ ਮਿਲਦਾ ਕਿ ਨਹੀਂ?
ਹਾਂਜੀ, ਸਿਲਾਈ ਕਰਦੀਆਂ ਵਿੱਚ ਬੀਬੀਆਂ।
ਉਹ ਸਿਲਾਈ ਮਸ਼ੀਨ ਨਾਲ ਤਾਂ ਕਰਦੀਆਂ, ਪਰ ਉਹ ਪੰਜੇ ਨਾਲ ਜਿਹੜਾ ਉਹ ਬੁਣਦੀਆਂ।
ਹਾਂਜੀ। ਉਹ ਵਾਲਾ ਪੰਜੇ ਨਾਲ ਨਹੀਂ ਕਰਦੀਆਂ, ਉਹ ਮੁੱਲ ਲੈ ਲੈਂਦੇ ਨਾ।
ਹਾਂ ਹਾਂ
ਹਾਂਜੀ, ਪੰਜੇ ਹੈ ਨੀ ਗੇ ਹੁਣ।
ਹਾਂ।
ਹਾਂਜੀ।
ਅੱਛਾ, ਉਹ ਹੁਣ ਇੱਦਾਂ ਬਣਾਉਂਦੀਆਂ ਨਹੀਂ ਹੈ ਨਾ ਭੈਣ ਬੀਬੀਆਂ ਭੈਣਾਂ ਹੈ?
ਰਿਵਾਜ ਨਹੀਂ ਹੈਗਾ, ਕਿਸੇ ਨੌਲੇਜ ਨਹੀਂ। ਨਾਲੇ ਪਹਿਲਾਂ ਬੀਬੀਆਂ, ਸਾਡੀ ਮੰਮੀ ਹੁਣ ਏਦਾਂ ਕਰਦੇ ਹੁੰਦੇ ਆ, ਉਹ ਹੈਗੀਆਂ ਹਾਲੇ ਵੀ ਬੁਣਤੀ ਵਾਲੀਆਂ ਦਰੀਆਂ, ਪੰਜਾ ਵੀ ਪਿਆ ਇੱਥੇ।
ਪੰਜਾ ਵੀ ਪਿਆ।
ਸਾਡੀ ਸੱਸ ਕਰਦੇ ਹੁੰਦੇ, ਏਦਾਂ ਕੰਮ ਕਰ ਲੈਂਦੇ ਸੀਗੇ।
ਅਸਲ ਦੇ ਵਿੱਚ ਭੈਣ ਜੀ ਇੱਦਾਂ ਵੀ ਹੋਇਆ ਵੀ ਮਸ਼ੀਨੀ ਯੁੱਗ ਆ ਗਿਆ, ਤੇ ਜਿਹੜੀ ਦਰੀ ਬੁਣਨ ਤੇ ਮਿਹਨਤ ਆਉਂਦੀ ਸੀਗੀ ਉਦੋਂ ਸਸਤੀ ਹੁਣ ਮਸ਼ੀਨ ਨਾਲ ਬਣੀ ਹੋਈ ਪੈ ਜਾਂਦੀ ਆ।
ਹਾਂਜੀ।
ਇਹ ਇਹ ਵੀ ਕਾਰਨ ਬਣ ਗਿਆ ਹੈ ਨਾ।
ਹਾਂਜੀ, ਬਣੀ ਬਣਾਈ ਮਿਲ ਜਾਂਦੀ ਹੁਣ ਹਰ ਇੱਕ ਚੀਜ਼।
ਹਾਂ।
ਹਾਂਜੀ।
ਤੇ ਅੱਛਾ, ਜਿੱਦਾਂ ਅੱਜ ਜਿਹੜੀ ਪੰਜਾਬ ਦੇ ਵਿੱਚ ਅੰਗਰੇਜ਼ੀ ਪੜ੍ਹਨੀ ਸ਼ੁਰੂ ਕੀਤੀ ਬੱਚਿਆਂ ਨੇ, ਵੈਸੇ ਤਾਂ ਦੁਨੀਆ ਦੇ ਨਾਲ ਰਲਣਾ ਚਾਹੀਦਾ, ਦੁਨੀਆ ਨਾਲ ਜੁੜਨਾ ਚਾਹੀਦਾ, ਅੰਗਰੇਜ਼ੀ ਬੋਲਣੀ ਚਾਹੀਦੀ ਹੈ।
ਹਾਂਜੀ।
ਹਰ ਜਗ੍ਹਾ ਪੰਜਾਬੀ ਨਹੀਂ ਚੱਲਦੀ, ਇਹ ਸਮੱਸਿਆ ਹੈ। ਹਰੇਕ ਜਗ੍ਹਾ ਅੰਗਰੇਜ਼ੀ ਹਰੇਕ ਕੰਟਰੀ ਦੇ ਵਿੱਚ ਚੱਲਦੀ ਹੈਗੀ ਆ।
ਹਾਂਜੀ।
ਪੰਜਾਬ ਦੇ ਵਿੱਚ ਵੀ ਬੱਚੇ ਜਦੋਂ ਘਰ ਆਉਂਦੇ ਆ, ਉਹ ਚਾਚੀ, ਤਾਈ, ਮਾਮੀ, ਮਾਸੀ ਉਹ ਨਹੀਂ ਕਹਿੰਦੇ, ਇਕੱਲਾ ਆਂਟੀ ਕਹਿ ਦਿੰਦੇ ਆ।
ਆਂਟੀ ਕਹਿੰਦੇ ਆ, ਹਾਂਜੀ, ਸ਼ਾਰਟਕਟ ਚੱਲਦਾ ਹੁਣ।
ਉਹ ਸਿਖਾਉਂਦੇ ਨਹੀਂ, ਜਾਣੀ ਕਿ ਨੌਲੇਜ ਤਾਂ ਟੀਚਰ ਤਾਂ ਇਹੀ ਕਹਿੰਦੇ ਵੀ ਆਪਣੇ ਮਾਂ ਬਾਪ ਬੱਚਿਆਂ ਨੂੰ ਇਹੀ ਦੱਸੋ ਵੀ ਆਹ ਤੁਹਾਡਾ ਤਾਊ ਆ, ਜਾਂ ਤਾਊ ਨਾ ਕਹੋ, ਤਾਇਆ ਜੀ, ਚਾਚਾ ਜੀ ਇੱਦਾਂ ਕਹੋ, ਵੀ ਆਂਟੀ ਨਾ ਕਹੋ, ਚਾ ਅੰਕਲ ਨਾ ਕਹੋ, ਚਾਚਾ ਜੀ ਕਹੋ, ਜਿਹੜਾ ਰਿਸ਼ਤਾ ਉਹੀ ਦੱਸੋ।
ਤਾਇਆ, ਤਾਇਆ ਜੀ, ਹਾਂ ਹਾਂ
ਬੜੇ ਪਾਪਾ, ਛੋਟੇ ਪਾਪਾ ਇੱਦਾਂ ਨਾ ਕਹੋ।
ਹਾਂ।
ਟੀਚਰ ਵੀ ਸ- ਸਕੂਲ 'ਚ ਦੱਸਦੇ ਇੱਦਾਂ।
ਉਹ ਅੰਗਰੇਜ਼ੀ ਜਿਹੜੇ ਪ੍ਰਾਈ ਜਿਹੜਾ ਸਰਕਾਰੀ ਸਕੂਲ ਆ, ਜਿਹੜਾ ਸਰਕਾਰੀ ਆ, ਜਿਹੜਾ ਪੰਜਾਬੀ ਸਕੂਲ, ਉੱਥੇ ਇਦਾਂ ਦੱਸਦੇ, ਅੰਗਰੇਜ਼ੀ ਸਕੂਲਾਂ ਨਹੀਂ ਦੱਸਦੇ, ਹਨਾ?
ਹਾਂਜੀ, ਜਿਹੜਾ ਰਿਸ਼ਤਾ ਆ ਉਹੀ ਦੱਸੋ ਸਰਕਾਰੀ। ਹਾਂਜੀ, ਅੰਗਰੇਜ਼ੀ ਸਕੂਲਾਂ 'ਚ ਨੀ ਦੱਸਦੇ, ਉਹ ਪੋਪ, ਮਮ, ਡੈਡ ਇੱਦਾਂ ਦੱਸਦੇ ਆ।
ਹਾਂ, ਉਹ ਡੈਡ ਨੇ ਬਹੁਤ ਸਾਰੇ ਰਿਸ਼ਤੇ ਖੋਹ ਲਏ, ਹਨਾ?
ਹਾਂਜੀ।
ਅੰਕਲ ਨੇ ਬਹੁਤ ਸਾਰੇ ਜਿਹੜੇ ਚਾਚਾ, ਤਾਇਆ, ਮਾਮਾ, ਮਾਸੜ, ਫੁੱਫੜ, ਉਹ ਸਾਰੇ ਰਿਸ਼ਤੇ ਜਿਹੜੇ ਪਤਾ ਨਹੀਂ ਲੱਗਦਾ ਵੀ ਉਹ ਬੱਚੇ ਨੇ ਆਪਣੇ ਫੁੱਫੜ ਨੂੰ ਬੁਲਾਇਆ ਕਿ ਮਾਸੜ ਨੂੰ ਬੁਲਾਇਆ ਕਿ ਤਾਏ ਨੂੰ ਬੁਲਾਇਆ ਕਿ ਚਾਚੇ ਨੂੰ ਬੁਲਾਇਆ।
ਹਾਂਜੀ, ਉਹ ਰਿਸ਼ਤੇ ਫਿਰ ਸ਼ਾਰਟਕਟ ਚੱਲਦੇ ਹੁਣ ਨਾ, ਦੋ ਅੱਖਰਾਂ 'ਚ ਵੱਡੇ ਤੇ ਛੋਟੇ ਕਰਤੇ।
<laughs> ਵੱਡੇ ਤੋਂ ਛੋਟੇ ਕਰਤੇ। ਇਹ ਭੈਣ ਜੀ ਹੁਣਾਂ ਨੂੰ ਪੁੱਛਾਂਗੇ। ਭੈਣ ਜੀ, ਜਿੱਦਾਂ ਹੁਣ ਬੱਚੇ ਤਾਏ ਦੀ ਜਗ੍ਹਾ ਤੇ ਅੰਕਲ ਹੀ ਕਹਿੰਦੇ ਆ, ਅੰਕਲ ਕਹਤੇ ਪਤਾ ਨਹੀਂ ਲੱਗਦਾ ਵੀ ਉਹਨੇ ਮਾਸੜ ਨੂੰ ਬੁਲਾਇਆ ਕਿ ਫੁੱਫੜ ਨੂੰ ਬੁਲਾਇਆ ਕਿ ਤਾਏ ਨੂੰ ਬੁਲਾਇਆ ਕਿ ਚਾਚੇ ਨੂੰ ਬੁਲਾਇਆ ਜਾਂ ਇੱਦਾਂ ਰਿਸ਼ਤੇ ਨੂੰ। ਫਿਰ ਉਹ ਅੰਕਲ ਦੇ ਫਿਰ ਉਹ ਸਾਰੇ ਰਿਸ਼ਤੇਦਾਰ ਜਿਹੜੇ ਘਰ 'ਚ ਬੈਠੇ ਹੁੰਦੇ, ਉਹ ਸੋਚਦੇ ਆ ਵੀ ਮੈਨੂੰ ਹਾਕ ਮਾਰੀ ਆ ਚਾਚਾ ਕਿ ਤਾਏ ਨੂੰ ਮਾਰੀ ਹਾਕ ਕਿ ਮਾਸੜ ਨੂੰ ਹਾਕ ਮਾਰੀ ਕਿ ਫੁੱਫੜ ਨੂੰ, ਪਤਾ ਨਹੀਂ ਲੱਗਦਾ।
ਕਿ ਹਾਂਜੀ, ਕਿਹਨੂੰ ਮਾਰੀ।
ਇਹ ਫਿਰ ਇਹਦਾ ਕੀ ਹੱਲ ਹੈਗਾ?
ਇਹ ਹੱਲ ਫਿਰ ਹੁਣ ਕੀ ਹੋ ਸਕਦਾ, ਜਦ ਬੱਚੇ ਮਰਜ਼ੀਆਂ, ਜਿਹੜੇ ਸਮਾਂ ਚੱਲ ਰਿਹਾ ਉਹੀ ਚੱਲਦਾ ਹੁਣ।
ਹਾਂ,
ਸਮਾਂ ਮਾੜਾ ਹੈ, ਸਮਾਂ ਮਾੜਾ ਆਪੇ ਹੀ ਆ ਵੀ ਜੋ
ਮਾੜਾ ਕਹਿ ਲਈਏ ਜਾਂ ਕੋਈ ਮਾਡਰਨ ਹੋ ਗਿਆ ਕਹਿ ਲਈਏ।
ਮਾਡਲ ਹੋ ਗਿਆ, ਮਾਡਲ ਹੀ ਹੋ ਗਿਆ, ਫਿਰ ਨਵਾਂ ਮਾਡਲ ਹੋ ਗਿਆ ਇਹ, ਨਵਾਂ ਮਾਡਲ ਹੋਇਆ ਹੈ।
ਹਾਂ ਹਾਂ ਹਾਂ।
ਜਿੱਦਾਂ ਮਾਵਾਂ ਬੱਚਿਆਂ ਨੂੰ ਸਿਖਾ ਦੇ ਵੀ ਇੱਦਾਂ ਕਹਿਣਾ, ਮੋਮ ਕਹਿਣਾ, ਡੈਡ ਕਹਿਣਾ, ਬਸ ਆਹ ਗੱਲ ਹੈ।
ਇਹ ਮਾਵਾਂ ਸਿਖਾਉਂਦੀਆਂ ਕਿ ਮੈਡਮਾਂ ਸਿਖਾਉਂਦੀਆਂ ਸਕੂਲ ਵਾਲੀ?
ਮੈਡਮਾਂ ਤਾਂ ਕਹਿੰਦੀਆਂ ਕਹਿਣਗੀਆਂ ਦਾਦੀ ਕਹੋ, ਦਾਦੀ, ਬੜੀ ਮੰਮੀ ਨਹੀਂ ਕਹਿਣਾ। ਦਾਦੀ ਨੂੰ ਦਾਦਾ, ਬਾਬੇ ਬੀਬੀ ਨੂੰ ਦਾਦੀ, ਇੱਦਾਂ ਕਹਿੰਦੀਆਂ ਮੈਡਮ।
ਅੱਛਾ ਅੱਛਾ।
ਪਰ ਨਿਆਣੇ ਨਹੀਂ, ਬੱਚੇ ਨਹੀਂ ਮੰਨਦੇ ਵੀ ਮਾਵਾਂ ਵੀ ਇਹਦੇ ਮੋਮੇ ਕੋ ਸਿਖਾ ਦੇ, ਬੜੀ ਮੰਮੀ ਛੋਟੀ ਮੰਮੀ ਕਹੋ, ਇਹ ਗੱਲ ਹੈ।
ਹਾਂ, ਜਿਹੜੀਆਂ ਨਵੀਆਂ ਬਹੂਆਂ ਆਈਆਂ ਕੁੜੀਆਂ, ਉਹ ਅੰਗਰੇਜ਼ੀ ਸਕੂਲਾਂ 'ਚ ਪੜ੍ਹ ਕੇ ਆਈਆਂ, ਉਹ ਫਿਰ ਬੱਚਿਆਂ ਨੂੰ ਨਵੇਂ ਤਰੀਕੇ ਨਾਲ ਸਿਖਾਉਂਦੀਆਂ ਨਾ।
ਹਾਂਜੀ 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 ਇਹੀ ਸਿਖਾਉਂਦੀਆਂ ਬਸ, ਇੱਦਾਂ ਇੱਦਾਂ ਹੀ ਸਿਖਾਉਂਦੀਆਂ ਬਸ।
ਹੈਂ? ਹਾਂ।
ਹਾਂ।
ਅੱਛਾ, ਜਿਵੇਂ ਪਿੰਡਾਂ ਦੇ ਵਿੱਚ ਜਿਹਨਾਂ ਘਰਾਂ ਦੇ ਵਿੱਚ ਪਸ਼ੂ ਰੱਖੇ ਆ, ਉਹਨਾਂ ਦੇ ਬਹੁਤ ਸਾਰੇ ਖਰਚੇ ਪਸ਼ੂਆਂ ਤੋਂ ਹੀ ਨਿਕਲ ਜਾਂਦੇ ਨੇ। ਮੰਨ ਲਓ ਇਹ ਜਾਲਣ ਦਾ, ਗੈਸ ਲੈਣ ਦੀ ਲੋੜ ਨਹੀਂ, ਚਲੋ ਐਮਰਜੈਂਸੀ ਲਈ ਹੁੰਦਾ ਵੀ ਆ, ਘਰਾਂ ਦੇ ਵਿੱਚ ਹਰ ਇੱਕ ਚੀਜ਼ ਹੁੰਦੀ ਆ ਵੈਸੇ।
ਹਾਂਜੀ
ਤੇ ਇਹਦੇ ਨਾਲ ਹੀ ਜਿਵੇਂ ਪਸ਼ੂ ਆ ਘਰ ਦੇ ਵਿੱਚ, ਲੱਸੀ, ਦੁੱਧ, ਦਹੀਂ, ਮੱਖਣ, ਸਾਰਾ ਕੁਝ ਜਿਹੜਾ ਉਹ ਪਸ਼ੂਆਂ ਦੇ ਨਾਲ ਬਹੁਤ ਸਾਰਾ ਜਿਹੜਾ ਗੁਜ਼ਾਰਾ ਹੁੰਦਾ।
ਹਾਂਜੀ ਹਾਂਜੀ ਹੁੰਦਾ ਹੁੰਦਾ ਸਾਰਾ ਹੀ, ਹੁੰਦਾ ਸਾਰਾ ਹੀ।
ਹੈਂ?
ਇਹ ਅਸੀਂ ਕਿਸੇ ਦਾ ਪਾਥ ਦੇ ਜਿੱਦਾਂ ਕਿਸੇ ਨੇ ਸਿੱਟਿਆ ਹੁੰਦਾ ਘਰ ਨਹੀਂ ਸਾਡਾ ਹੈਗਾ ਤਾਂ।
ਹਾਂ, ਨਹੀਂ ਕੋਈ ਗੱਲ ਨਹੀਂ, ਇਹ ਹੈ ਤਾਂ ਆਪਣੇ ਹੀ ਆ, ਪਰ ਫਿਰ ਵੀ ਪਿੰਡਾਂ ਦੇ ਵਿੱਚ ਇਹ ਕਲਚਰ ਜਿਹੜਾ ਖਤਮ ਹੁੰਦਾ ਜਾ ਰਿਹਾ, ਕਿਉਂਕਿ ਪਿੰਡਾਂ ਦੇ ਵਿੱਚ ਜ਼ਮੀਨ ਹੈ, ਬਹੁਤ ਖੁੱਲ੍ਹੀ ਜ਼ਮੀਨ ਹੈਗੀ ਆ, ਪਰ ਫਿਰ ਵੀ ਲੋਕ ਪਸ਼ੂਆਂ ਤੋਂ ਗੁਰੇਜ਼ ਕਰਨ ਲੱਗ ਗਏ ਨਾ।
ਕਰਦੇ ਆ, ਹਾਂਜੀ, ਗੁਰੇਜ਼ ਕਰਦੇ ਆ, ਟਾਈਮ ਪਾਸ ਕਰਦੇ ਆ ਆਪਣਾ।
ਹਾਂ, ਟਾਈਮ ਪਾਸ ਕਰਦੇ ਜਾਂ ਸਾਫ ਸੁਥਰੇ ਰਹਿਣਾ ਪਸੰਦ ਕਰਦੇ ਆ?
ਹਾਂਜੀ। ਸਾਫ ਸੁਥਰੇ ਹੁਣ ਫੇਰ ਵੀ ਕੀ ਰਹਿਣਾ, ਜਦੋਂ ਹੁਣ ਆਪਣਾ ਤਾਂ ਇਹੀ ਆ ਰੋਟੀ ਰੋਜੀ ਅਗਲੇ ਕਹਿੰਦੇ ਜਦੋਂ ਦੁੱਧ ਘਰ ਵਰਤੋ, ਆਪਾਂ ਮੁੱਲ ਲਵਾਂਗੇ ਹੁਣ ਪੰਜਾਹ ਰੁਪਏ ਕਿਲੋ, ਸੱਠ ਸੱਤਰ ਰੁਪਏ ਕਿਲੋ ਤਾਂ ਦੁੱਧ ਦਿੰਦੇ ਅਗਲੇ।
ਹਾਂ ਹਾਂ
ਅਗਲੇ ਕਹਿੰਦੇ ਸੱਤਰ ਹੀ ਦੁੱਧ ਕਿਲੋ ਲੈਣਾ, ਉਹੀ ਆਪਾਂ ਤੰਗ ਘਰ ਹੋ ਜਾਂਦੇ ਹਨਾ, ਆਪਾਂ ਘਰ ਸੇਵਾ ਕਰ ਲੈਂਦੇ, ਦੁੱਧ ਨਾਲ ਨਿਆਣੇ ਪੀਣਗੇ, ਨਾਲੇ ਘਰ ਸਰੂਗਾ, ਨਾਲੇ ਬਾਹਰ ਵਾਲੇ ਦੋਧੀਆਂ ਨੂੰ ਪਾਉਂਦੇ ਆ।
ਹਾਂ ਹਾਂ।
ਇਹ ਗੱਲ ਹੈ।
ਪੁਰਾਣੇ ਸਮਿਆਂ ਤੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਜਿਸ ਘਰ ਪਸ਼ੂ ਹੈਗੇ ਆ, ਜਿਸ ਪਰ ਜਿਸ ਘਰ ਦੇ ਵਿੱਚ ਦੁਧਾਰੂ ਦੁੱਧ ਦੇਣ ਵਾਲਾ ਕੋਈ ਪਸ਼ੂ ਗਾਂ ਜਾਂ ਮੱਝ ਹੈਗੀ ਆ, ਉਸ ਘਰ ਨੂੰ ਸਿਰਫ ਲੂਣ ਮੁੱਲ ਲੈਣਾ ਪੈਂਦਾ, ਬਾਕੀ ਸਾਰਾ ਕੁਝ ਘਰੇ ਹੀ ਖਾਣ ਪੀਣ ਦਾ ਸਰ ਜਾਂਦਾ। ਪਰ ਹੁਣ ਕੁਝ ਜ਼ਮਾਨਾ ਬਦਲ ਗਿਆ।
ਹੁਣ ਬਹੁਤ ਬਦਲ ਗਿਆ, ਹੁਣ ਤਾਂ ਹਰੇਕ ਚੀਜ਼ ਮੁੱਲ ਦੀ ਹੈ ਜੀ, ਹੁਣ ਹਰ ਇੱਕ ਚੀਜ਼ ਮੁੱਲ ਦੀ ਆ, ਹੁਣ ਨਹੀਂ।
ਹਾਂ ਬਿਲਕੁਲ। ਭੈਣ ਜੀ, ਤੁਸੀਂ ਇਹ ਗੱਲ ਸੁਣੀ ਕਦੀ ਵੀ ਕਿਸੇ ਵੇਲੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਜਿਸ ਘਰ ਦੁਧਾਰੂ ਪਸ਼ੂ ਹੈਗਾ, ਉਸ ਘਰ ਦੇ ਵਿੱਚ ਕੱਲੀ ਕੱਲਾ ਨਮਕ ਹੀ ਲੈਣਾ ਪਏਗਾ?
ਹਾਂਜੀ ਹਾਂਜੀ, ਫੇਰ ਘਰ 'ਚ ਲੱਸੀ ਅਚਾਰ ਰੱਖ ਕੇ ਰੋਟੀ ਖਾ ਲੈਂਦੇ ਸੀਗੇ।
ਹਾਂ
ਜੇ ਨਹੀਂ ਵੀ ਦਾਲ ਸਬਜ਼ੀ, ਲੱਸੀ ਨਾਲ ਫੇਰ ਵੀ ਐਨਰਜੀ ਮਿਲਦੀ ਸੀ।
ਹਾਂ। ਕੋਲਡ ਡਰਿੰਕ ਦੀ ਜਗ੍ਹਾ ਲੱਸੀ, ਘਿਓ ਦੀ ਜਗ੍ਹਾ ਦੇਸੀ ਘਿਓ, ਮੱਖਣ, ਦਹੀਂ,
ਹਾਂਜੀ ਹਾਂਜੀ, ਦਹੀਂ ਲੱਸੀ ਨਾਲ ਰੋਟੀ ਖਾ ਲੈਂਦੇ ਸੀ, ਸਿਆਣੇ ਬਜ਼ੁਰਗ ਪਸੰਦ ਕਰਦੇ ਸੀਗੇ।
ਔਰ ਉਹ ਤਾਕਤਵਰ ਸੀ, ਹੈ ਨਾ?
ਹਾਂਜੀ ਹਾਂਜੀ, ਉਹ ਤਾਂ ਲੱਗਦੀ ਸੀ ਉਹਨਾਂ ਨੂੰ ਨਾ, ਦਾਲਾਂ ਸਬਜ਼ੀਆਂ ਪਸੰਦ ਨਹੀਂ ਸੀ ਕਰਦੇ ਸਿਆਣੇ ਬਜ਼ੁਰਗ, ਖੱਟੇ 'ਚ ਚੂਰ ਕੇ ਖਾਈ ਜਾਣੀ। ਖੱਟਾ ਬਣਾ ਕੇ।
ਬਿਨਾਂ ਪਕੌੜੀਆਂ ਤੋਂ, ਮੋਟੀ ਸੀਰਨੀ ਪਾ ਕੇ।
ਹਾਂਜੀ ਹਾਂਜੀ, ਉਹ ਖੱਟਾ ਟੰਗ ਦਿੰਦੇ ਹੁੰਦੇ ਸੀ, ਫਿਰ ਜਿਹੜਾ ਉਹ ਨਿਕਲਣਾ ਵਿੱਚੋਂ।
ਅੱਛਾ, ਜਿਹੜਾ ਲੱਸੀ ਟੰਗ ਦਿੰਦੇ ਹੁੰਦੇ ਸੀ ਕੱਪੜੇ ਦੇ ਵਿੱਚ ਪਾ ਕੇ, ਖੱਦਰ ਦੇ ਕੱਪੜੇ ਦੇ ਵਿੱਚ, ਤਿਪਕ ਤਿਪਕ ਕੇ ਪਾਣੀ ਵਿੱਚੋਂ ਨਿਕਲ ਜਾਂਦਾ ਸੀ, ਵਿੱਚ ਕੀ ਬਚਦਾ ਸੀਗਾ?
ਹਾਂਜੀ, ਵਿੱਚ ਉਹ ਲੱਸੀ ਦਾ ਜਦੋਂ ਪਨੀਰ ਡੁੱਕ ਜਿਹਾ ਬਣ ਬਣ ਜਾਂਦਾ ਸੀ, ਉਹਦੇ ਵਿੱਚ ਫਿਰ ਫਿਰ ਖੱਟਾ ਬਣਾ ਲੈਂਦੇ ਸੀ।
ਜਿਹੜਾ ਉਹ ਬਚਿਆ, ਜਿਹੜਾ ਪਾਣੀ ਵਿੱਚੋਂ ਨਿਕਲ ਜਾਂਦਾ ਸੀ ਦੁੱਧ ਲੱਸੀ ਦਾ, ਜਿਹੜਾ ਵਿੱਚ ਕੱਪੜੇ ਦੇ ਵਿੱਚ ਜਿਹੜਾ ਬਚ ਜਾਂਦਾ ਸੀ, ਉਹਨੂੰ ਕੀ ਕਹਿੰਦੇ ਸੀ?
ਉਹ ਉਹ ਪਨੀਰ ਨਿਕਲਦਾ ਆ।
ਪਨੀਰ ਨਹੀਂ ਕਹਿੰਦੇ ਸੀ, ਹੈਂ? ਖੱਟਾ ਵੀ ਨਹੀਂ ਕਹਿੰਦੇ ਸੀ।
ਖੱਟਾ ਹੀ ਬਣ, ਉਹ ਫਿਰ ਪਾਣੀ ਪਾ ਕੇ ਖੱਟਾ ਬਣਾ ਲੈਂਦੇ ਸੀ ਉਹਦਾ।
ਖੱਟਾ ਨਹੀਂ ਕਹਿੰਦੇ ਸੀ, ਖੱਟਾ ਤਾਂ ਉਹ ਗਾੜੀ ਲੱਸੀ ਦਾ ਬਣ ਜਾਂਦਾ ਸੀ, ਖੱਟੀ ਲੱਸੀ ਦਾ ਖੱਟਾ ਬਣਦਾ ਸੀਗਾ ਨਾ।
ਉਹ ਤਾਂ ਪਾਣੀ ਤਾਂ ਕੱਢ ਦਿੰਦੇ ਵੀ ਖਟਿਆਣ ਜਿਹੀ ਨਿਕਲ ਜਾਂਦੀ ਆ ਬਾਕੀ।
ਉਹਨੂੰ ਜਿਹੜਾ ਵਿੱਚ ਕੱਪੜੇ ਦੇ ਜਮਾ, ਉਹਨੂੰ ਤਨੀਰ ਤੱਤੇ ਨਾਲ ਕਹਿੰਦੇ ਸੀ, ਪੱਪੇ ਨਾਲ ਪਨੀਰ ਬਣਿਆ, ਪਨੀਰ ਬਣਿਆ।
ਉਹਦਾ ਨਹੀਂ ਮੈਨੂੰ ਪਤਾ।
ਉਦੋਂ ਪਨੀਰ ਤੋਂ ਪਹਿਲਾਂ ਤਨੀਰ ਹੁੰਦਾ ਸੀ, ਤੱਤੇ ਤੱਤਾ ਮੂਹਰੇ ਲੱਗਦਾ ਸੀ ਤਨੀਰ, ਮਤਲਬ ਨਿੱਤਰਿਆ ਹੋਇਆ।
ਅੱਛਾ ਜੀ, ਫੇਰ ਨੀ ਪਤਾ ਫੇਰ ਹਾਂ ਨਿੱਤਰਿਆ। ਠੀਕ ਆ।
ਉਦੋਂ ਤਨੀਰ ਕਹਿੰਦੇ ਸੀ। ਬਹੁਤ ਸਾਰੇ ਲੋਕ ਦੇਖਦੇ ਹੋਣਗੇ ਟੈਲੀਵਿਜ਼ਨ ਦੇ ਉੱਤੇ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਸਾਡੇ ਬਜ਼ੁਰਗ ਹੈ ਉਹ ਅੱਜ ਵੀ ਜਾਣਦੇ ਨੇ। ਉਸ ਵੇਲੇ ਭੈਣ ਜੀ ਉਹਨੂੰ ਤਨੀਰ ਕਹਿੰਦੇ ਸੀਗੇ, ਕਿਉਂਕਿ ਨਿੱਤਰ ਨਿੱਤਰ ਕੇ ਪਾਣੀ ਵਿੱਚੋਂ ਨਿਕਲ ਜਾਂਦਾ ਸੀ, ਵਿੱਚ ਜਿਹੜਾ ਵੱਜ ਜਾਂਦਾ ਉਹਨੂੰ ਤਨੀਰ ਕਹਿੰਦੇ ਹੁੰਦੇ।
ਹਾਂਜੀ, ਮੈਨੂੰ ਪਤਾ ਨਹੀਂ ਗਾ।
ਉਸੇ ਨਮਕ ਮਿਰਚਾਂ ਪਾ ਪਾ ਕੇ ਬੜਾ ਟੇਸਟੀ ਬਣਦਾ ਸੀ।
ਬਸ ਉਹ ਉਹ ਤਾਂ ਉੱਦਾਂ ਖਾਣਾ ਹੀ ਪਸੰਦ ਕਰਦੇ ਸੀ, ਇਹ ਪਤਾ ਨਹੀਂ ਸੀ ਕੀ ਹੈ।
ਅਤੇ ਉਦੋਂ ਖਾਧਾ ਵੀ ਤੁਸੀਂ ਕਦੀ?
ਹਾਂਜੀ, ਖਾਈਦਾ ਸੀ। ਸਾਡੇ ਸਾਡੇ ਮੰਮੀ
ਤੁਹਾਡੇ ਮੂੰਹ 'ਚ ਪਾਣੀ ਆ ਗਿਆ ਨਾ? ਆ ਮੂੰਹ 'ਚ ਪਾਣੀ।
ਸਾਡੇ ਮੰਮੀ ਨੀ ਰੱਖਦੇ ਹੁੰਦੇ ਸੀ, ਏਦਾਂ ਬਣਾਉਂਦੇ ਹੁੰਦੇ ਸੀ, ਖਾ ਲਈਦਾ ਸੀਗਾ ਚਮਚੇ ਨਾਲ ਏਦਾਂ ਪਸੰ ਵਧੀਆ ਸੀ, ਗਾੜਾ ਲੱਗਦਾ ਸੀ, ਵਧੀਆ।
ਦੇਖੋ, ਉਹ ਸਮਾਂ ਬਹੁਤ ਜ਼ਿਆਦਾ ਵਧੀਆ ਸੀ, ਤੇ ਹੁਣ ਤਾਂ ਹੁਣ ਤਾਂ ਬੀਬੀਆਂ ਭੈਣਾਂ ਜਿਹੜੀਆਂ ਆ ਉਹ ਆਰਡਰ ਕਰਦੀਆਂ, ਹੁਣ ਤਾਂ ਪਿੰਡਾਂ ਦੇ ਵਿੱਚ ਵੀ ਡਿਲੀਵਰੀ ਵਾਲੇ ਦੇਣ ਆ ਗਏ, ਹਨਾ? ਬਹੁਤ ਸਮਾਨ ਬਣਿਆ ਬਣਾਇਆ, ਹਨਾ? ਤੇ ਇਸ ਪਿੰਡ 'ਚ ਵੀ ਆ ਜਾਂਦੇ ਡਿਲੀਵਰੀ ਵਾਲੇ ਜਿਹੜੇ ਬਣਿਆ ਬਣਾਇਆ? ਸ਼ਹਿਰ ਦੇ ਨੇੜੇ ਵਾਲੇ ਪਿੰਡਾਂ 'ਚ ਤਾਂ ਆਉਣ ਲੱਗ ਪਏ,
ਹਾਂਜੀ, ਡਿਲੀਵਰੀ ਉੱਦਾਂ ਵੀ ਕੋਈ ਚੀਜ਼ ਮੰਗਾਉਣੀ, ਡਿਲੀਵਰੀ ਤੇ ਮੰਗਾਈ ਲੈਂਦੇ ਆ ਔਨਲਾਈਨ।
ਖਾਣ ਵਾਲੀਆਂ ਚੀਜ਼ਾਂ ਆ ਜਾਂਦੀਆਂ।
ਖਾਣ ਵਾਲੀਆਂ ਚੀਜ਼ਾਂ ਅਸੀਂ ਤਾਂ ਵੀ ਕਦੇ ਮੰਗਾਈਆਂ ਨਹੀਂ, ਘਰੇ ਬਣਾਈ ਦੀਆਂ।
ਉਹ ਤਾਂ ਪਿੰਡ 'ਚ ਹੋਰ ਹੋਰ ਕੁੜੀਆਂ ਮੰਗਾ ਲੈਂਦੀਆਂ ਹੋਣੀਆਂ, ਹਨਾ?
ਹੋਰ ਕੁੜੀਆਂ ਵਹੁਟੀਆਂ ਮੰਗਾ ਲੈਂਦੀਆਂ।
ਪਿੰਡਾਂ ਦੇ ਵਿੱਚ ਉਹ ਖਾਣ ਪੀਣ ਵਾਲੀਆਂ ਚੀਜ਼ਾਂ ਜਿਹੜੀਆਂ ਆਉਣੀਆਂ ਉਹ ਸ਼ੁਰੂ ਹੋ ਗਈਆਂ ਨੇ।
ਜਿਹੜਾ ਪੁਰਾਣਾ ਸਾਡਾ ਸੱਭਿਆਚਾਰ ਸੀਗਾ, ਉਹ ਹੌਲੀ ਹੌਲੀ ਕਰਕੇ ਅਲੋਪ ਹੁੰਦਾ ਜਾ ਰਿਹਾ। ਖਾਣ ਪੀਣ ਦੇ ਜਿਹੜੇ ਉਹ ਤੌਰ ਤਰੀਕੇ ਬਦਲਦੇ ਜਾ ਰਹੇ ਨੇ, ਖਾਣਾ ਪੀਣਾ ਬਦਲਦਾ ਜਾ ਰਿਹਾ ਹੈਗਾ। ਤੇ ਇਸ ਤਰ੍ਹਾਂ ਪਿੰਡਾਂ ਦੇ ਵਿੱਚ ਆ ਪਾਥੀਆਂ, ਗਹੋੜੀਆਂ, ਇਹ ਸਾਰਾ ਕੁਝ ਸਿਸਟਮ ਬਹੁਤ ਕਿਸੇ ਕਿਸੇ ਪਿੰਡ ਦੇ ਵਿੱਚ ਅੱਜ ਦੇਖਣ ਨੂੰ ਮਿਲਦਾ, ਨਹੀਂ ਤੇ ਪਿੰਡਾਂ ਦੇ ਵਿੱਚ ਹੁਣ ਆਮ ਜਿਵੇਂ ਪਸ਼ੂ ਹੁੰਦੇ ਸੀ, ਲੋਕਾਂ ਨੇ ਰਸਤਿਆਂ ਤੇ ਬੰਨੇ ਹੁੰਦੇ ਸੀ, ਸੜਕਾਂ ਦੇ ਵਿੱਚ ਵੀ ਜਾਂ ਆਪਣੇ ਵਿਹੜੇ ਦੇ ਵਿੱਚ ਵੀ ਬੰਨੇ ਹੁੰਦੇ ਸੀ, ਉਹ ਸਿਸਟਮ ਕਾਫੀ ਬਦਲ ਚੁੱਕਾ। ਹੁਣ ਲੋਕ ਡੇਅਰੀਆਂ ਡੇਅਰੀਆਂ ਦੇ ਵਿੱਚ ਆ ਗਏ ਨੇ। ਅੱਗੇ ਲੋਕ ਜਿੱਥੋਂ ਪਸ਼ੂ ਰੱਖੇ ਹੁੰਦੇ ਸੀ, ਮੱਝਾਂ ਰੱਖੀਆਂ ਸੀ, ਉਹਨੂੰ ਡੇਅਰੀ ਕਹਿੰਦੇ ਹੁੰਦੇ ਸੀਗੇ। ਹੁਣ ਉਲਟਾ ਹੋ ਗਿਆ, ਜਿਸ ਦੁਕਾਨ ਤੋਂ ਦੁੱਧ ਮਿਲਦਾ ਉਸ ਦੁਕਾਨ ਨੂੰ ਡੇਅਰੀ ਕਹਿਣ ਲੱਗ ਗਏ ਆ। ਹੁਣ ਕੋਈ ਸ਼ਬਦਾਂ ਦਾ ਜਿਹੜਾ ਉਹ ਵੀ ਕੁਛ ਕੁਛ ਨਾ ਕੁਛ ਚੇਂਜਿੰਗ ਆ ਗਈ, ਕਾਫੀ ਤਬਦੀਲੀ ਆਈ ਹੈ। ਤੇ ਇਦਾਂ ਦਾ ਮਾਹੌਲ ਬਹੁਤ ਘੱਟ ਦੇਖਣ ਨੂੰ। ਬੀਬੀਆਂ ਆਪਸ ਵਿੱਚ ਇਹਨਾਂ ਦੀ ਸੁਰ ਬਹੁਤ ਰਲਦੀ ਹੁੰਦੀ ਆ, ਆਪਸ ਵਿੱਚ ਸਲਾਹ ਬਹੁਤ ਹੁੰਦੀ ਆ, ਆਪਸ ਵਿੱਚ ਇਕੱਠੀਆਂ ਕੰਮ ਕਰਦੀਆਂ ਕਰਦੀਆਂ ਇੱਕ ਦੂਜੇ ਦੇ ਨਾਲ ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਪੁੱਛ ਲੈਂਦੀਆਂ।